ਖਬਰਾਂ ਦੀ ਸ਼ੁਰੂਆਤ ਕਰੀਏ ਇਸ ਵੇਲੇ ਦੀ ਵੱਡੀ ਪੰਥਕ ਹਲਚਲ ਤੋਂ। ਸ਼ਰਮਾ ਜੀ, ਜਥੇਦਾਰ ਸਾਹਿਬ ਨੇ ਧਾਮੀ ਤੇ ਵਡਾਲਾ ਇਹ ਦੋ ਆਗੂ ਮੁੜ ਤੋਂ ਤਲਬ ਕਰ ਲਏ ਆ ਜੀ।
ਹਾਂ ਬਿਲਕੁਲ ਜੀ, ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਨਾਲ ਤਲਬ ਕੀਤਾ ਜਾਂ ਗੱਲਬਾਤ ਲਈ ਬੁਲਾਇਆ ਜਾਂ ਸੱਦ ਲਏ।
ਜੀ।
ਅਸਲ ਦੇ ਵਿੱਚ ਜਦੋਂ ਇਹ ਸਾਰੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਇੱਕ ਪਾਸਾ ਇਹ ਨਜ਼ਰ ਆਉਣ ਲੱਗਾ ਕਿ ਉਹ ਕਿਸੇ ਵੀ ਹਿੱਲੇ ਵਸੀਲੇ ਪੂਰਨ ਹੁਕਮਨਾਮੇ ਮੰਨਣ ਲਈ ਪ੍ਰਵਾਨ ਨਹੀਂ, ਤੇ ਉਹਨਾਂ ਨੇ ਆਪਣੀ ਮੁਹਿੰਮ ਅੱਗੇ ਵਧਾ ਦਿੱਤੀ ਆ।
ਜੀ,
ਤੇ ਦੂਸਰੇ ਪਾਸੇ ਦੂਜੀ ਧਿਰ ਜਿਹੜੀ ਇਹ ਸੋਚ ਕੇ ਚੱਲ ਰਹੀ ਸੀ ਕਿ ਚਲੋ ਹੋਰ ਨਹੀਂ ਤਾਂ ਅਸੀਂ ਪਰਚੀਆਂ ਪੁਰਚੀਆਂ ਕਟਾ ਕੇ ਨਵੀਂ ਮੈਂਬਰਸ਼ਿਪ ਲੈ ਕੇ ਠੀਕ ਠਾਕ ਅਹੁਦਿਆਂ ਤੇ ਦੁਬਾਰਾ ਮੁੱਢਲੀ ਕਤਾਰ 'ਚ ਆਪ ਮੁਹਾਰੇ ਬਹਿ ਜਾਂਗੇ, ਉਹ ਤਾਂ ਸਾਨੂੰ ਸ਼ਾਮਲ ਨਹੀਂ ਕਰਨਾ।
ਹੂੰ
ਉਹ ਧਿਰ ਵੀ ਹੁਣ ਐਂ ਮਹਿਸੂਸ ਕਰ ਰਹੀ ਹੈ ਕਿ ਵੀ ਹੋ ਵੀ ਸਾਰਾ ਕੁਝ ਗਿਆ ਤੇ ਅਸੀਂ ਠੱਗੇ ਵੀ ਗਏ, ਕਿ ਸਾਡੇ ਹੱਥ ਤਾਂ ਫਿਰ ਕੁਝ ਨਹੀਂ ਆਇਆ।
ਜੀ,
ਪਰ ਉਹਨਾਂ ਦੇ ਵਿੱਚੋਂ ਜੇਕਰ ਕੋਈ ਸਿਰ ਦਿਖਦਾ ਤਾਂ ਗੁਰਪ੍ਰਤਾਪ ਵਡਾਲਾ ਦਿਖਦੇ ਨੇ। ਤੇ ਗੁਰਪ੍ਰਤਾਪ ਵਡਾਲਾ ਹੋਰਾਂ ਨੇ ਦੁਬਾਰਾ ਉਸ ਆਪਣੇ ਸਾਥੀ ਨਾਲ ਲੈ ਕੇ ਜਥੇਦਾਰ ਸਾਹਿਬ ਤੱਕ ਪਹੁੰਚ ਅਪਰੋਚ ਕੀਤੀ ਸੀ ਕਿ ਸੱਤ ਮੈਂਬਰੀ ਕਮੇਟੀ ਤਾਂ ਕੁਝ ਕੰਮ ਹੀ ਨਹੀਂ ਕਰ ਰਹੀ ਜੀ, ਸਾਨੂੰ ਕੀ ਹੁਕਮ ਹੈ।
ਜੀ ਹੂੰ
ਉਹ ਤੋਂ ਬਾਅਦ ਉਹਨਾਂ ਨੇ ਆ ਕੇ ਬਾਹਰ ਵੀ ਕਿਹਾ ਕਿ ਜਥੇਦਾਰ ਸਾਹਿਬ ਨੇ ਕਿਹਾ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ। ਤੇ ਇਹ ਸਭ ਦੇ ਦਰਮਿਆਨ ਫਿਰ ਸੁਖਬੀਰ ਬਾਦਲ ਹੋਰਾਂ ਦੀ ਧਿਰ ਨੇ ਐਲਾਨ ਕਰਤਾ ਕਿ ਅਸੀਂ ਤਾਂ ਜੀ ਕਰਨ ਜਾ ਰਹੇ ਹਾਂ ਆਪਣੀ ਕਾਰਵਾਈ। ਉਹਨਾਂ ਨੇ ਕੱਲ ਆਪਣੀ ਮੈਂਬਰਸ਼ਿਪ ਮੁਹਿੰਮ ਆਰੰਭਤੀ, ਬਕਾਇਦਾ ਤੌਰ ਤੇ ਮੀਟਿੰਗ ਹੋਈ ਸੰਸਦੀ ਬੋਰਡ ਦੀ, ਉਹਦੇ ਵਿੱਚ ਪੱਚੀ ਲੱਖ ਮੈਂਬਰ ਬਣਾਉਣ ਦਾ ਟੀਚਾ ਤੈਅ ਹੋ ਗਿਆ, ਪਰਚੀਆਂ ਵੰਡ ਹੋ ਗਈਆਂ, ਕਾਪੀਆਂ ਵੰਡ ਹੋ ਗਈਆਂ, ਡਿਊਟੀਆਂ ਲੱਗ ਪਈਆਂ। ਤੇ ਇੱਧਰ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਦੂਸਰੀ ਧਿਰ ਦੀ ਕਿਸੇ ਸਮੇਂ ਅਗਵਾਈ ਕਰਦੇ ਰਹੇ ਗੁਰਪ੍ਰਤਾਪ ਵਡਾਲਾ, ਦੋਵਾਂ ਨੂੰ ਬੁਲਾ ਲਿਆ।
ਹਾਂਜੀ ਹੂੰ
ਦੋਵਾਂ ਨੂੰ ਇਕੱਠਿਆਂ ਨੂੰ ਬੁਲਾਇਆ, ਇਕੱਠਿਆਂ ਨੂੰ ਬਿਠਾਇਆ ਕਿ ਦੱਸੋ ਜੀ। ਧਾਮੀ ਸਾਹਿਬ ਕਹਿੰਦੇ ਜਥੇਦਾਰ ਸਾਹਿਬ ਜੋ ਹੁਕਮ ਹੈ ਅਸੀਂ ਉਵੇਂ ਚੱਲਾਂਗੇ। ਉਹ ਕਹਿੰਦੇ ਨਹੀਂ ਜੀ, ਫਿਰ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਕਿਉਂ ਨਹੀਂ ਅਜੇ ਤੱਕ, ਕੀ ਕਰਨਾ?
ਹਾਂਜੀ,
ਤੇ ਕਹਿੰਦੇ ਜੀ ਠੀਕ ਹੈ ਜੀ, ਫਿਰ ਵੀ ਤੁਹਾਨੂੰ ਪਤਾ ਹੈ ਜੀ ਕਿ ਰਾਜਨੀਤਿਕ ਧਿਰ ਨਾਲ ਜੁੜਿਆ ਮੈਂ, ਉੱਧਰ ਵੀ ਹੈ ਤੇ ਇੱਧਰ ਵੀ ਹੈ, ਮੈਂ ਇੱਥੋਂ ਤੋਂ ਵੀ ਆਕਾ ਨੀ ਗਾ, ਤੇ ਪਰ ਕਿਵੇਂ ਕਰੀਏ? ਉਹ ਕਹਿੰਦੇ ਠੀਕ ਹੈ, ਕਰ ਲਓ ਸਲਾਹ ਜੋ ਕਰਨਾ।
ਹੂੰ ਹੂੰ ਹੂੰ
ਪਤਾ ਇਹ ਲੱਗਿਆ ਕਿ ਉੱਥੋਂ ਬੈਠੇ ਹੀ ਧਾਮੀ ਜੀ ਹੋਰਾਂ ਦੀ ਦੋ ਤਿੰਨ ਵਾਰ ਆਪਣੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨਾਲ ਗੱਲ ਵੀ ਹੋਈ।
ਜੀ।
ਤੇ ਕਹਿੰਦੇ ਭੁੰਦੜ ਸਾਹਿਬ ਨੇ ਕਿਹਾ ਕਿ ਧਾਮੀ ਸਾਹਿਬ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋ, ਵਕੀਲ ਹੋ, ਸਿਆਣੇ ਹੋ, ਲੈ ਲਓ ਫੈਸਲਾ ਜੋ ਲੈਣਾ।
ਹੂੰ
ਮਤਲਬ ਧਾਮੀ ਸਾਹਿਬ ਦਾ ਹੀ ਸਿਰ ਫਸਾਇਆ ਜਾ ਰਿਹਾ ਤੇ ਪਤਾ ਧਾਮੀ ਸਾਹਿਬ ਨੂੰ ਹੈ ਕਿ ਮੈਂ ਜੇ ਫੈਸਲਾ ਲੈ ਲਿਆ ਫਿਰ ਮੰਨਣਾ ਵੀ ਨਹੀਂ ਇਹਨਾਂ ਨੇ।
ਸਾਰੇ ਕਿਤੇ ਹੂੰ
ਤੇ ਲੈ ਦੇ ਕੇ ਉੱਥੋਂ ਨਿਰਦੇਸ਼ ਦੇ ਕੇ ਭੇਜਿਆ ਕਿ ਭਾਈ ਤੁਸੀਂ ਇੱਕ ਸੁਰ ਹੋ ਕੇ ਅੱਗੇ ਵਧੋ। ਤੇ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਇੱਕ ਦਿਨ ਮੰਗਿਆ, ਨਹੀਂ ਤਾਂ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਸ ਸਮੇਂ ਅੱਜ ਐਸਜੀਪੀਸੀ ਦੇ ਬਾਦਲ ਧਿਰ ਦੇ ਮੈਂਬਰਾਂ ਦੀ ਬੈਠਕ ਹੋਣੀ ਸੀ।
ਹੂੰ ਹੂੰ ਹੂੰ
ਹੁਣ ਉਹ ਬੈਠਕ ਨੂੰ ਇੱਕ ਦਿਨ ਅੱਗੇ ਪਾਇਆ ਗਿਆ, ਉਹ ਬੈਠਕ ਹੁਣ ਕੱਲ੍ਹ ਨੂੰ ਹੋਏਗੀ।
ਹੂੰ
ਸੋ ਇਹ ਸਭ ਦੇ ਦਰਮਿਆਨ ਕੀ ਸੁਖਬੀਰ ਬਾਦਲ, ਬਲਵਿੰਦਰ ਭੁੰਦੜ, ਦਲਜੀਤ ਚੀਮਾ ਹੋਰਾਂ ਨੂੰ ਮਨਾਉਣ ਚ, ਸਮਝਾਉਣ ਚ ਧਾਮੀ ਸਾਹਿਬ ਕਾਮਯਾਬ ਹੋ ਜਾਣਗੇ, ਜਾਂ ਜਿਹੜੀ ਗੱਲ ਲਈ ਪਹਿਲਾਂ ਧਾਮੀ ਔਰ ਭੁੰਦੜ ਹੋਰੀ ਤਿਆਰ ਸੀਗੇ ਉਸ ਗੱਲ ਲਈ ਹੁਣ ਸੁਖਬੀਰ ਬਾਦਲ ਵਾਲੀ ਧਿਰ ਵੀ ਆ ਗਈ ਹੈ।
ਹੂੰ
ਕੱਲ ਦਲਜੀਤ ਸਿੰਘ ਚੀਮਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਸੀਗੇ ਕਿ ਕੋਈ ਗੱਲ ਨਹੀਂ, ਜਿਹੜਾ ਵੀ ਆਉਣਾ ਚਾਹਵੇ ਮੈਂਬਰਸ਼ਿਪ ਲੈ ਸਕਦਾ, ਸਾਰੇ ਆ ਜਾਣ। ਸੋ ਪਤਾ ਲੱਗ ਰਿਹਾ ਕਿ ਵਡਾਲਾ ਤੱਕ ਬਾਦਲ ਧਿਰ ਨੇ ਪਹੁੰਚ ਵੀ ਕੀਤੀ ਹੈ।
ਹੂੰ।
ਕਿ ਆਜੋ ਵਡਾਲਾ ਸਾਹਿਬ, ਤੁਹਾਡੀ ਵੀ ਡਿਊਟੀ ਲਾ ਦਿੰਦੇ ਜਿਵੇਂ ਧਾਮੀ ਸਾਹਿਬ ਦੀ ਲਾਈ ਆ, ਇੱਕ ਮੁਹੱਲਾ ਸ਼ਹਿਰ ਪਿੰਡ ਤੁਹਾਨੂੰ ਵੀ ਦੇ ਦਾਂਗੇ, ਤੁਸੀਂ ਨਿਬੇੜੋ ਮਸਲਾ ਇਹ, ਕਿਉਂ ਐਵੇਂ ਸੱਤ ਮੈਂਬਰੀ ਕਮੇਟੀ ਵਾਲਾ ਮੁੱਦਾ ਬਣਾਇਆ ਹੁਣ।
ਜੀ ਜੀ ਜੀ।
ਪਰ ਕੀ ਇਕੱਲੇ ਵਡਾਲਾ ਦੇ ਆਉਣ ਨਾਲ ਮਸਲਾ ਹੱਲ ਹੋ ਜਾਏਗਾ, ਜਾਂ ਅਕਾਲੀ ਦਲ ਦੇ ਹਵਾਲੇ ਨਾਲ ਆਪਾਂ ਲਗਾਤਾਰ ਜਿਹੜੇ ਪਹਿਲੂ ਤੇ ਗੱਲ ਕਰਦੇ ਰਹੇ ਹਾਂ ਕਿ ਉਹ ਲੀਕ ਖਿੱਚ ਲਈ ਆ?
ਹੂੰ ਹੂੰ ਹੂੰ
ਜਾਣਕਾਰੀ ਇਹ ਮਿਲ ਰਹੀ ਹੈ ਕਿ ਅੱਜ ਵੀ ਸੁਖਬੀਰ ਬਾਦਲ ਵਾਲੀ ਧਿਰ ਇਸ ਗੱਲ ਤੇ ਸਟੈਂਡ ਕਰਦੀ ਹੈ ਕਿ ਸਾਰਿਆਂ ਨੂੰ ਲੈ ਲਾਂਗੇ ਜਿਹੜੇ ਗਏ ਨੇ,
ਹੂੰ
ਸਾਰੇ ਆ ਜਾਣ, ਸਵਾਗਤ ਹੈ, ਪਰ ਨਹੀਂ ਲੈਣਾ ਤਾਂ ਕਹਿੰਦੇ ਜੀ ਕਿ ਚਰਨਜੀਤ ਬਰਾੜ ਨਹੀਂ ਲੈਣਾ, ਨਹੀਂ ਲੈਣਾ ਤਾਂ ਬੀਬੀ ਜਗੀਰ kaur ਨਹੀਂ ਲੈਣੀ, ਨਹੀਂ ਲੈਣਾ ਤਾਂ ਪ੍ਰੇਮ ਸਿੰਘ ਚੰਦੂਮਾਜਰਾ ਨਹੀਂ ਲੈਣਾ।
ਠੀਕ ਹੈ,
ਸੋ ਇੱਕ ਪਾਸੇ ਮੈਂਬਰਸ਼ਿਪ ਮੁਹਿੰਮ ਸ਼ੁਰੂ ਹੋ ਗਈ ਆ, ਦੂਏ ਪਾਸੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਹਦਾਇਤ ਹੋਈ ਆ। ਸੋ ਕੱਲ੍ਹ ਵਾਲੀ ਬੈਠਕ ਕਾਫੀ ਕੁਝ ਤੈਅ ਕਰੂਗੀ ਹੈਂ, ਤੇ ਇਹ ਸਭ ਦੇ ਦਰਮਿਆਨ ਇੱਕ ਵਾਰ ਫਿਰ ਜਥੇਦਾਰ ਕੰਨੀ ਉਹ ਸਾਰਿਆਂ ਵੱਲੋਂ ਦੇਖਿਆ ਜਾ ਰਿਹਾ, ਪਰ ਸੁਖਬੀਰ ਬਾਦਲ ਵਾਲੀ ਧਿਰ ਹੁਣ ਸਾਰੇ ਮਸਲੇ ਪਰਾਂ ਰੱਖ ਕੇ ਅਗਾਂਹ ਵੱਧ ਗਈ ਆ ਤੇ ਉਹਨਾਂ ਨੇ ਆਪਣੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰ ਦਿੱਤੀ ਆ। ਪ੍ਰਵੀਨ ਜੀ, ਚਿੱਟਾ ਸਪਸ਼ਟ ਕੰਧ ਤੇ ਲਿਖਿਆ ਪੜ੍ਹ ਹੋ ਰਿਹਾ ਕਿ ਭਾਈ ਵੀਹ ਜਨਵਰੀ ਤੋਂ ਲੈ ਕੇ ਪੱਚੀ ਫਰਵਰੀ ਤੱਕ ਇਹਨਾਂ ਦੀ ਮੈਂਬਰਸ਼ਿਪ ਮੁਹਿੰਮ ਚੱਲੂਗੀ, ਇੱਕ ਮਾਰਚ ਨੂੰ ਪ੍ਰਧਾਨ ਚੁਣਿਆ ਜਾਊਗਾ। ਕੌਣ ਬਣਨਾ ਪ੍ਰਧਾਨ ਇਹ ਸਭ ਨੂੰ ਪਤਾ,
ਸਭ ਨੂੰ ਪਤਾ ਹੀ ਹੈ, ਸਹੀ ਹੈ।
ਸੋ ਪ੍ਰਧਾਨ ਕਿਹਨੇ ਬਣਨਾ ਇਹ ਸਾਰਿਆਂ ਨੂੰ ਸਪਸ਼ਟ ਹੈ ਕਿ ਹਾਂ ਸੁਖਬੀਰ ਬਾਦਲ ਤੋਂ ਬਾਹਰ ਤਾਂ ਕੁਝ ਜਾ ਹੀ ਨਹੀਂ ਸਕਦਾ। ਪਰ ਜਿਹੜੇ ਕੱਲ ਪਰਚੀਆਂ ਲੈ ਕੇ ਗਏ, ਕਾਪੀਆਂ ਲੈ ਕੇ ਗਏ, ਜਿਨ੍ਹਾਂ ਨੇ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ, ਜਿਹੜੇ ਸੁਖਬੀਰ ਬਾਦਲ ਨਾਲ ਹੀ ਖੜੇ ਨੇ, ਉਹਨਾਂ ਨਾਲ ਹੀ ਖੜੇ ਰਹਿਣਗੇ, ਉਹ ਵੀ ਕੱਲ ਇਹ ਕਹਿੰਦੇ ਗੱਲ ਕਰਦੇ ਸੁਣੇ ਗਏ ਕਿ ਜੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਅੱਗੇ ਵਧੇ ਹੁੰਦੇ, ਲੈ ਅੱਜ ਆਪਾਂ ਬਾਗੋ ਬਾਗ ਹੋ ਕੇ ਜਾਂਦੇ ਮੈਂਬਰਸ਼ਿਪ ਕੱਟਣ।
ਹੂੰ ਹੂੰ ਹੂੰ
ਉਹਨਾਂ ਨੇ ਵੀ ਕਿਹਾ ਕਿ ਹੋਰ ਨਹੀਂ ਕਿਹਨੇ ਬਣ ਜਾਣਾ ਸੀਗਾ, ਤਾਂ ਵੀ ਲੈ ਦੇ ਕੇ ਤੁਹਾਡੇ ਕੋਲੇ ਸਾਰਾ ਕੁਝ ਸੀਗਾ, ਤੁਸੀਂ ਬਣੇ ਜਾਣਾ ਸੀ, ਪਰ ਖੁੱਲ ਕੇ ਮੂੰਹ ਤੇ ਕੌਣ ਕਹੇ, ਹੈ ਨਾ, ਕੌਣ ਕਹੇ ਕਿ ਰਾਣੀ ਅੱਗਾ ਢੱਕ ਸੋ, ਇਹ ਸਵਾਲ ਵੱਡਾ।
ਅੱਗਾ ਟੱਕ, ਸਹੀ ਸੀ, ਬਿਲਕੁਲ ਸਹੀ ਕਿਹਾ ਤੁਸੀਂ।